ਹਾਂਜੀ ਖਾਲਸਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਖਾਲਸਾ ਜੀ।
ਕਿੱਦਾਂ ਸੱਟ ਲੱਗੀ ਬਾਂਹ ਤੇ ਤੁਹਾਡੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬੇਨਤੀ ਇੱਦਾਂ ਵੀ ਮੈਂ ਨਾ ਇਹ ਲਾਗੇ ਰੌਲਾ ਪੈਣ ਦਿਆ ਸੀ, ਉੱਠ ਗਿਆ 9 ਵਜੇ ਦੀ ਗੱਲ, 8:30 9 ਵਜੇ ਦੀ ਰਾਤ।
ਕਿਹੜੇ ਪਿੰਡ ਦੀ ਗੱਲ ਆ?
ਹਰੀਕੇ ਪੱਤਨ ਦੀ। ਅਤੇ ਇਹ ਮੇਰੇ ਘਰ ਦੇ ਸਾਹਮਣੇ ਨਾ ਝੁੱਗੀ ਝੌਂਪੜੀ ਵਾਲੇ ਬੈਠੇ ਆ। ਇਹਨਾਂ ਦੀ ਨੂੰਹ ਬੜਾ ਇਹਨਾਂ ਨੂੰ ਤੰਗ ਕਰਦੀ ਬਹੁਤ ਜ਼ਿਆਦਾ। ਕਦੀ ਮੁੰਡੇ ਲੈ ਆਉਂਦੀ, ਕਦੀ ਕਿਸੇ ਪਾਸੇ ਅਵਾਰਾਗਰਦੀ ਕਰਦੀ, ਫੋਨ ਕਰਦੀ, ਡਾਂਸਰਾਂ ਚੱਲ ਜਾਂਦੀ, ਨੱਚਣ ਜਾਂਦੀ। ਇਹ ਡੱਕਦੇ ਆ, ਨਹੀਂ ਡੱਕਿਆ ਰਹਿੰਦੀ। ਫਿਰ ਇਹਨਾਂ ਨੇ ਆਂਦੀ ਮੈਂ ਚੱਲੀ ਆ, ਅਤੇ ਇਹਨਾਂ ਨੂੰ ਮੁੰਡੇ ਨੂੰ ਕੁੱਟਦਾ, ਇੱਕ ਨੂੰ ਪਹਿਲਾਂ ਉੱਤੋਂ ਮਾਰਿਆ, ਧੱਕੇ ਧੁੱਕੇ ਮਾਰ ਕੇ ਚਲੇ ਗਈ। ਫਿਰ ਉੱਥੇ ਫੋਨ ਕਰਕੇ ਇਹਨੇ ਮੁੰਡੇ ਮੰਗਾ ਲਏ। ਮੁੰਡੇ ਮੰਗਾ ਕੇ ਅਤੇ ਮੁੜ ਕੇ ਇਹਨਾਂ ਨੇ ਮੁੰਡੇ ਆਏ ਚਾਰ ਪੰਜ, ਜਿਵੇਂ ਬਾਊਂਸਰ ਹੁੰਦੇ ਤਗੜੇ ਤਗੜੇ, ਕਾਲੇ ਕਾਲੇ ਸ਼ੇਰਾਂ ਵਰਗੇ। ਐ ਮੈਂ ਛਡਾਉਣ ਗਿਆ, ਮੈਨੂੰ ਧੱਕਾ ਮਾਰਿਆ, ਫਿਰ ਉਹਤੇ ਪੱਕੀ ਇੱਟ ਪਈ, ਉਹਦੇ ਉੱਤੇ ਮੈਂ ਡਿੱਗ ਪਿਆ, ਬਾਂਹ ਦਾ ਮਾਸ ਪਾਟਾ। ਮੁੜ ਕੇ ਇਹ ਮੈਂ ਤੇ ਆ ਗਿਆ, ਫਿਰ ਇਹਨਾਂ ਨੂੰ ਬੜਾ ਕੁੱਟਿਆ ਮੁੰਡੇ, ਇਹਦੇ ਘਰ ਵਾਲੇ ਨੂੰ ਕੁੱਟਿਆ, ਸੱਸ ਨੂੰ ਕੁੱਟਿਆ, ਸਹੁਰੇ ਦੇ ਵੀ ਸੱਟਾਂ ਲਾ ਕੇ ਭੱਜ ਗਈ। ਮੁੰਡੇ ਲੈ ਗਏ ਤੇ ਹੁਣ ਇਹਨਾਂ ਦਾ ਇਨਸਾਫ ਕਰੋ ਕੋਈ ਨਾ ਕੋਈ ਜਿਵੇਂ ਹੁੰਦਾ।
ਮਾਤਾ ਦੇ ਦੰਦ ਵੀ ਟੁੱਟਾ?
ਆਹ ਦੰਦ ਟੁੱਟਿਆ ਉਹਦਾ ਬੀਬੀ ਦਾ ਵਿਚਾਰੀ ਦੇ, ਮੁੱਕੇ ਮਾਰੇ ਹੋਏ, ਨੱਕ 'ਤੇ ਮੁੱਕੇ ਮਾਰੇ। ਇਹਦੇ ਵਾਲੀਆਂ ਸੀ ਉਹ ਵੀ ਲਾਹ ਕੇ ਲੈ ਗਈ ਨਾਲ, ਮੁੰਡਿਆਂ ਨੇ ਲਾਹੀਆਂ ਉਹਦੀਆਂ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਦਵਾਇਆ ਜਾਵੇ ਜਾਂ ਉਹਨੂੰ ਇਹਦਾ ਤਲਾਕ ਕਰਾ ਦਈਏ। ਇਹੋ ਜਿਹੀ ਜਨਾਨੀ ਨਹੀਂ ਰੱਖਣਾ ਚਾਹੁੰਦੇ, ਠੀਕ ਹੈ। ਅਸੀਂ ਸੱਚੇ ਸੁੱਚੇ ਹਾਂ ਅਤੇ ਆਪਦੇ ਦੋ ਬੱਚੇ ਆ, ਇਹ ਬੱਚੇ ਲੈ ਜਾਏ ਜਾਂ ਇਹਨਾਂ ਨੂੰ ਦੇ ਦੇ, ਜਿਵੇਂ ਮਰਜ਼ੀ ਕਰ ਲਏ। ਅਸੀਂ ਕੀ ਲੈਣਾ ਇਹ ਕੰਮ ਤੋਂ ਤੇ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ ਜੀ।
ਤੁਸੀਂ ਗਵਾਂਢ ਰਹਿੰਦੇ ਜੀ ਇਹਨਾਂ ਦੇ?
ਹੈਂ, ਹਾਂ, ਗੁਆਂਢ ਰਹਿੰਦੇ ਆ।
ਦਰਖਾਸਤ ਦਿੱਤੀ?
ਨਹੀਂ, ਦਰਖਾਸਤ ਕੋਈ ਨਹੀਂ ਦਿੱਤੀ ਹੈ। ਚੱਲੇ ਅਸੀਂ ਦਰਖਾਸਤ ਦੇਣ ਤੇ ਉਹ ਕਹਿੰਦੇ ਪਹਿਲਾਂ ਆਪਦਾ ਇਹ ਰਾਜੀਨਾਮਾ ਕਰ ਲਿਆ ਕਰਾ ਦਿੰਦੇ। ਫਿਰ ਰਾਜੀਨਾਮਾ ਮੈਂ ਲੈ ਕੇ ਆ ਗਿਆ ਘਰੇ, ਮੈਂ ਕਿਹਾ ਰਾਜੀਨਾਮਾ ਕਰਾ ਦਿੰਦੇ, ਉਹ ਰਾਜੀਨਾਮਾ ਨਹੀਂ ਕਰਦੇ। ਕਹਿੰਦੇ ਰਿਜ਼ਲਟ ਲਿਆ 23 26 ਦਾ, ਅਸੀਂ ਇਹਨਾਂ ਨੂੰ ਅੰਦਰ ਕਰਾਉਣਾ, ਜੇ ਉਹ ਕਰਕੇ ਤੇ ਅਸੀਂ ਨਿਬੜ ਗਿਆ ਕੰਮ। ਤੇ ਹੁਣ ਅਸੀਂ ਇਹਨੂੰ ਲਿਆਂਦਾ ਤੇ ਵਿਚਾਰੀ ਦਾ ਦੰਦ ਦਾ ਟੁੱਟਾ ਵਿਖਾ ਕੇ ਡਾਕਟਰ ਸਾਹਿਬ ਨੂੰ ਵਿਖਾਇਆ, ਉਹਨਾਂ ਨੇ ਪਰਚਾ ਕੱਟਿਆ। ਹੁਣ ਪੁੱਛਦੇ ਕਿੰਨਾ ਪਰਚਾ ਕੱਟਿਆ, 26 ਦਾ ਕਟਾਵਾਂਗੇ, 23 24 ਦਾ ਤਾਂ ਕੱਖ ਨਹੀਂ ਬਣਦਾ ਹੈ ਨਾ। 26 ਦਾ ਪਰਚਾ ਕੱਟਿਆ ਜਾਊਗਾ ਤੇ ਫੇਰ ਗੱਲ ਬਣੂਗੀ।
ਮੇਰਾ ਨਾਮ ਵਾਸਵਤੀ।
ਕੀ ਗੱਲਬਾਤ ਹੋਈ ਜਿਹੜੀਆਂ ਸੱਟਾਂ ਲੱਗੀਆਂ?
ਨੂੰਹ ਸੀ, ਮੁੰਡਿਆਂ ਨੂੰ ਬੁਲਾ ਕੇ।
ਕੀ ਨੂੰਹ ਦਾ ਨਾਂ ਕੀ ਆ?
ਰੀਨਾ।
ਕਿੱਥੋਂ ਦਾ ਰਹਿਣ ਵਾਲੇ ਜੀ?
ਫਾਜ਼ਿਲਕੇ ਦੇ ਰਹਿਣ ਵਾਲੇ।
ਅੱਛਾ।
ਅਸੀਂ ਹਰੀਕੇ ਲਿਆ ਕੇ ਮੁੰਡੇ ਤਿੰਨ ਉਹਦੇ ਵੀਰਾ, ਤਿੰਨ ਹੋਰ ਕੋਈ ਸੀ, ਤੇ ਲਿਆ ਕੇ ਸਾਨੂੰ ਮਰਾਇਆ ਕੁਟਾਇਆ, ਇਹ ਦੰਦ ਤੋੜ ਦਿੱਤੇ, ਮੁੱਕੀਆਂ ਮਾਰੀਆਂ, ਜੋ ਸਾਨੂੰ ਲੱਤਾਂ ਨਾਲ ਮਾਰਿਆ, ਮੇਰੇ ਪੋਤਰੀਆਂ ਨੂੰ ਚੱਕਣ ਲੱਗੇ।
ਤੇ ਤੁਸੀਂ
ਅਸੀਂ ਰੋ ਫਟਕਾ ਕੇ ਬਹਿ ਗਏ, ਕੀ ਕਰੀਏ? ਇਵੇਂ ਸਾਡੇ ਨਾਲ ਨੂੰਹ ਕਰਦੀ ਪਈ ਏ, ਕਦੇ ਕਿਹੜੇ ਬੰਦੇ ਲਿਆਉਂਦੀ। ਅਗਲੀ ਵਾਰੀ ਮਰਾਇਆ ਸਾਨੂੰ, ਹੁਣ ਵੀ ਆ ਕੇ ਮਰਾਇਆ। ਸਾਡਾ ਕੋਈ ਨਿਆਂ ਨਾ ਦਿੰਦੀ। ਪੈਲਸਾਂ ਵਿੱਚ ਨੱਚਣ ਜਾਂਦੀ ਏ, ਡਾਂਸਨ ਪਾਰਟੀ ਏ। ਅਸੀਂ ਆਖਿਆ ਡਾਂਸ ਪਾਰਟੀ ਅਸੀਂ ਨਹੀਂ ਕਰਨ ਦਿੰਦੇ। ਕਹਿੰਦੀ ਕਰਨਾ ਨਹੀਂ, ਮੈਂ ਮੇਰੀ ਮਾਂ ਕੋਲ ਹੁਣੇ ਚੱਕ ਲਿਆ। ਉੱਥੇ ਜਾ ਕੇ ਮੁੰਡੇ ਬੁਲਾ ਕੇ ਸਾਨੂੰ ਲੈ ਕੇ ਆ ਗਈ ਮਾਰਨ ਵਾਸਤੇ।
ਕਿੰਨੇ ਜਣੇ ਸੀ ਉਹ ਜਿਹੜੇ ਆਏ?
ਛੇ ਉਹਦੇ, ਤਿੰਨ ਉਹਦੇ ਵੀਰਾ ਤੇ ਤਿੰਨ ਜਣੇ ਹੋਰ ਸੀ।
ਭਰਾਵਾਂ ਦਾ ਨਾਂ ਤਾਂ ਪਤਾ?
ਇੱਕ ਦਾ ਰਾਜਕੁਮਾਰ ਹੈ ਤੇ ਇੱਕ ਨੂੰ ਇੱਕ ਦਾ ਰਾਜਨ, ਇੱਕ ਅਮਰ।
ਕੀ ਮੰਗ ਕਰੋਗੇ ਹੁਣ?
ਅਸੀਂ ਕੀ ਮੰਗ ਕਰੀਏ? ਸਾਡੇ ਇਨਸਾਫ ਮਿਲਣਾ ਚਾਹੀਦਾ। ਮਾਰ ਕੁੱਟ ਕੇ ਗਈ ਹੈ ਸਾਨੂੰ ਬੇਨਜਾਇਜ਼, ਨਾ ਵਸਦੀ ਨਾ ਵਸਾਉਂਦੀ। ਮੇਰੇ ਮੁੰਡੇ ਨੂੰ ਕਹਿੰਦੀ, ਧਮਕੀਆਂ ਲਾਉਂਦੀ ਏ, ਤੈਨੂੰ ਮਰਾ ਦੇਵਾਂਗੀ, ਤੈਨੂੰ ਵਢਾ ਦੇਵਾਂਗੀ, ਤੈਨੂੰ ਫਲਾਣਾ ਕਰ ਦੇਵਾਂਗੀ। ਇਵੇਂ ਕਰਦੀ ਪਈ ਅੱਜ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਗਵਾਨ ਦਾਸ ਜੀ।
ਕੀ ਗੱਲਬਾਤ ਹੋਈ ਜਿਹੜੀ ਬਾਂਹ ਗਲ ਚ ਪਾਈ?
ਇਹ ਮੇਰਾ ਹੱਥ ਤੋੜ ਗਏ ਆ। 6 ਬੰਦੇ ਆਏ ਸੀ ਅਤੇ 3 ਮੇਰੇ ਸਾਲੇ ਸੀ ਅਤੇ 3 ਹੋਰ ਕੋਈ ਕਿਸੇ। ਰਾਤ ਨੂੰ ਆਏ ਅਤੇ ਮਾਰ ਕੇ ਅਤੇ ਬਹੁਤ ਬੁਰਾ ਹਾਲ ਕੀਤਾ ਸਾਡਾ।
ਕਾਹਤੋਂ ਮਾਰਿਆ?
ਇਹ ਲੜਾਈ ਘਰ ਵਾਲੀ ਮੇਰੀ ਲੜਾਈ ਥੋੜ੍ਹੀ ਮਾੜੀ ਮੋਟੀ ਬੋਲ ਪਏ ਸੀ ਵੈਸੇ। ਉਹ ਫਿਰ ਸਾਰੇ ਲੈ ਗਏ ਮੈਨੂੰ ਚੁੱਕ ਕੇ, ਫਿਰ ਮਾਰਿਆ ਬਹੁਤ ਉਹਨਾਂ ਨੇ।
ਤੁਹਾਡੀ ਮਦਰ ਦਾ ਵੀ ਦੰਦ ਤੋੜਿਆ?
ਹਾਂਜੀ, ਮੇਰੇ ਪਿਓ ਨੂੰ ਵੀ ਮਾਰਿਆ ਅਤੇ ਮੇਰੀ ਮਾਂ ਨੂੰ ਵੀ ਮਾਰਿਆ ਉਹਨਾਂ ਨੇ।
ਦਰਖਾਸਤ ਦਿੱਤੀ ਇਸ ਸੰਬੰਧੀ?
ਨਹੀਂ, ਦਰਖਾਸਤ ਨਹੀਂ ਦਿੱਤੀ। ਹਾਂ, ਕੱਲ ਮੈਂ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰੋਗੇ ਹੁਣ?
ਉਹ ਕਹਿੰਦੇ ਮਰਾ ਦੇਵਾਂਗੇ ਤੈਨੂੰ, ਮੈਂ ਕਿੱਥੇ ਨਾ ਕਿੱਥੇ ਮਰਾ ਦੇਣੀ ਆ, ਮੇਰੀ ਜਾਨ ਨੂੰ ਖਤਰਾ ਹੈ।
ਕੀ ਕੰਮ ਕਰਦੇ ਆ? ਕੀ ਕੰਮ ਕਰਦੇ?
ਮੈਂ ਫਰਨੈਲ ਵੇਚਣਾ ਜੀ।
ਉਹ ਕੀ ਕੰਮ ਕਰਦੇ ਆ ਤੁਹਾਡੇ ਘਰ ਵਾਲੇ?
ਉਹ ਕਰਦਾ ਹੀ ਕਰਦੇ ਡਾਂਸ ਡੂੰਸ ਦਾ ਕੰਮ ਕਰਦੀ ਵੈਸੇ।
ਕਿੰਨੇ ਜਣੇ ਆਏ ਸੀ ਰਾਤ?
6 ਜਣੇ ਸੀ।
ਕਿੰਨੇ ਦਾ ਟਾਈਮ ਸੀ?
ਹੈਗਾ ਸਰ 9 ਵਜੇ ਦਾ ਟਾਈਮ ਸੀ।
ਫਿਰ ਤੁਹਾਨੂੰ ਆਏ ਗੁਆਂਢੀਆਂ ਨੇ ਛਡਾਇਆ?
ਹਾਂਜੀ, ਨਾਲ ਦੁਕਾਨਦਾਰ ਆਪਣੇ ਮਨਜੀਤ ਵਾਲੇ।
ਜਿਸ ਤਰ੍ਹਾਂ ਗੁਆਂਢੀਆਂ ਨੇ ਵੇਖੀ, ਇਹਦੇ ਗੁਆਂਢੀ ਛਡਾਉਣ ਲੱਗੇ ਤੇ ਇਹਨਾਂ ਦੇ ਵੀ ਬਾਂਹ।
ਹਾਂਜੀ, ਇਹਨਾਂ ਦੇ ਵੀ ਆਪਣੇ ਹੋ ਗਿਆ ਕੰਮ।